ਹੁਣ ਮੈਨੂੰ ਐਂ ਹੁੰਦਾ ਵੀ ਜੇ ਇੱਕ ਦਿਨ ਮੈਂ ਚਾਦਰ ਨਹੀਂ ਝਾੜੂੰਗੀ ਬੈੱਡ ਦੀ, ਹਨਾ, ਇਹਦੇ ਤੇ ਕੀ ਚੜ੍ਹਨ ਲੱਗਿਆ।
ਹੂੰ, ਸਹੀ ਗੱਲ ਆ।
ਹੁਣ ਮੈਂ ਉਹ ਚੀਜ਼ਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਮੈਂ ਉਹ ਛੱਡਣ ਲੱਗੀ ਚੀਜ਼ਾਂ, ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਉਹਨੂੰ ਟਾਈਮ ਦੇ ਦੇਵਾਂ, ਹਨਾ। ਜਾਂ ਘਰੇ ਜਾ ਕੇ ਵੀ ਉਹਦੇ ਸੌਣ ਤੋਂ ਬਾਅਦ ਮੈਂ ਆਪਦੇ ਲਈ ਸਮਾਂ ਕੱਢਦੀ ਹਾਂ, ਜਿਵੇਂ ਕੁਛ ਦੇਖਣਾ, ਕੁਛ ਪੜ੍ਹਨਾ ਜਾਂ ਕੁਛ ਸੁਣਨਾ, ਹਨਾ, ਉਹ ਕਰੀਦਾ। ਪਰ ਆਪਣੇ ਬਹੁਤ ਸਾਰੇ ਲੋਕ, ਖਾਸ ਕਰ ਆਪਣੀਆਂ ਔਰਤਾਂ ਇੱਦਾਂ ਦੀਆਂ ਨੇਗੀਆਂ ਜਿਹੜੀਆਂ ਵਿਆਹ ਤੋਂ ਬਾਅਦ ਜਾਂ ਇੱਕ ਉਮਰ ਤੋਂ ਬਾਅਦ, 30 ਤੋਂ ਬਾਅਦ ਜਾਂ 35 ਤੋਂ ਬਾਅਦ ਇਹ ਸੋਚਣ ਲੱਗ ਜਾਂਦੇ, ਚਲ ਹੁਣ ਆਪਣੀ ਤਾਂ ਜਿਹੋ ਜਿਹੀ ਸੀਗੀ ਲੰਘ ਗਈ ਤੇ ਹੁਣ ਆਪਾਂ ਬੱਚਿਆਂ ਵਾਸਤੇ ਸੋਚੀਏ, ਹੁਣ ਮੈਂ ਥੋੜ੍ਹੀ ਨਾ ਕੁਛ ਨਵਾਂ ਕਰ ਸਕਦੀ ਹਾਂ ਜ਼ਿੰਦਗੀ ਦੇ ਵਿੱਚ।
ਹੂੰ।
ਪਰ ਅਸਲ ਦੇ ਵਿੱਚ ਅਸੀਂ ਕਰ ਸਕਦੇ ਹੁੰਦੇ ਹਾਂ।
ਗੁਰਦੀਪ, ਇੱਕ ਨਾ ਮੈਨੂੰ ਨਹੀਂ ਪਤਾ ਵੀ ਸ਼ਾਇਦ ਇਹ ਸੱਚੀ ਗੱਲ ਆ ਜਾਂ ਲੋਕਾਂ ਨੇ ਕਈ ਵਾਰੀ ਕੋਲੋਂ ਵੀ ਬਣਾ ਲੈਂਦੇ ਨੇ, ਹਨਾ।
ਹੂੰ।
ਇੱਕ ਵਾਰੀ ਨਾ ਇੱਕ ਜਿੱਦਾਂ ਕਹਾਣੀ ਤੁਸੀਂ ਸੁਣਾਈ ਵੀ ਬਹੁਤ ਵਾਇਰਲ ਹੋ ਰਹੀ ਆ, ਇੱਕ ਚੀਜ਼ ਇੱਕ ਵਾਇਰਲ ਹੋ ਰਹੀ ਸੀ ਕਿ ਆਪਣੇ ਜਿਹੜੇ ਸਵਰਗੀਆ ਰਾਸ਼ਟਰਪਤੀ ਸੀਗੇ, ਹਨਾ, ਅਬਦੁਲ ਕਲਾਮ, ਤਾਂ ਉਹ ਕਿਸੇ ਯੂਨੀਵਰਸਿਟੀ 'ਚ ਗਏ, ਉੱਥੇ ਉਹਨਾਂ ਨੇ ਉਹਨਾਂ ਟੀਚਰਸ ਨੂੰ ਆਨਰ ਕਰਨਾ ਸੀਗਾ ਜਿਨ੍ਹਾਂ ਨੇ ਬਹੁਤ ਵਧੀਆ ਪੜ੍ਹਾਇਆ ਸੀਗਾ, ਹਨਾ।
ਅੱਛਾ। ਹੂੰ ਹੂੰ।
ਤਾਂ ਉਹ ਕਹਿੰਦੇ ਵੀ ਇੱਕ ਟੀਚਰ ਦਾ ਨਾਮ ਮੈਂਸ਼ਨ ਕੀਤਾ ਹੋਇਆ ਸੀ, ਉਹ ਕਹਿੰਦੇ ਵੀ ਇਹਨਾਂ ਦੀ ਕੀ ਅਚੀਵਮੈਂਟ ਆ, ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਇਹਨਾਂ ਨੇ ਆਪਣੀ ਪੂਰੀ ਲਾਈਫ 'ਚ ਕਦੀ ਛੁੱਟੀ ਨਹੀਂ ਕੀਤੀ। ਉਹ ਕਹਿੰਦੇ ਵੀ ਇਹਦਾ ਮਤਲਬ ਇਹ ਤੁਹਾਡੇ ਕਾਲਜ ਦਾ ਸਭ ਤੋਂ ਨਲਾਇਕ ਬੰਦਾ, ਹਨਾ। ਤੇ ਉਹ ਕਹਿੰਦੇ ਵੀ ਨਲਾਇਕ ਕਿਉਂ? ਕਹਿੰਦੇ ਵੀ ਜਿਹੜਾ ਬੰਦਾ ਸਾਰੀ ਉਮਰ ਇੱਕੋ ਹੀ ਕੰਮ ਕਰੀ ਗਿਆ ਤੇ ਉਹਨੂੰ ਲੱਗਦਾ ਰਿਹਾ ਵੀ ਇਹ ਕੰਮ ਮੇਰੇ ਤੋਂ ਬਿਨਾਂ ਕੋਈ ਦੂਜਾ ਕਰ ਹੀ ਨਹੀਂ ਸਕਦਾ, ਹਨਾ, ਵੀ ਉਸ ਤੋਂ ਨਲਾਇਕ ਬੰਦਾ ਹੁੰਦਾ ਹੀ ਨਹੀਂ ਦੁਨੀਆ ਤੇ ਕੋਈ।
ਹੂੰ।
ਮਤਲਬ ਜੋ ਬੰਦਾ ਇੱਕ ਛੁੱਟੀ ਕਰਕੇ ਇੱਕ ਦਿਨ ਵੀ ਆਪਣੇ ਲਈ ਨਹੀਂ ਜਿਉਇਆ।
ਬਿਲਕੁਲ। ਆਪਣੇ ਲਈ ਨਹੀਂ ਜਿਉਇਆ, ਹਾਂ।
ਤੇ ਬਿਲਕੁਲ ਇਸੇ ਤਰ੍ਹਾਂ ਨਾ ਕੁਛ ਕੁ ਚੀਜ਼ਾਂ ਜਿਵੇਂ ਆਪਾਂ ਨੂੰ ਆਮ ਆਲੇ ਦੁਆਲੇ ਸੁਣਨ ਨੂੰ ਮਿਲ ਜਾਂਦੀਆਂ ਨੇ, ਹਨਾ। ਆਪਾਂ, ਤੁਸੀਂ, ਮੈਂ, ਕੋਈ ਵੀ ਹੋਵਾਂਗੇ, ਤੁਸੀਂ ਸੋਚ ਕੇ ਦੇਖਿਓ ਵੀ ਆਪਾਂ ਜ਼ਿੰਦਗੀ 'ਚ, ਮੈਂ ਪਿਛਲੇ 15 ਸਾਲ ਤੋਂ ਇੱਕ ਰੂਟੀਨ 'ਤੇ ਚੱਲ ਰਹੀ ਹਾਂ, ਹਨਾ।
ਹੂੰ।
ਬਹੁਤ ਸਾਰੇ ਲੋਕ ਤੁਹਾਨੂੰ ਐ ਮਿਲ ਜਾਣਗੇ ਜਿਹੜੇ 20-20 ਸਾਲਾਂ ਤੋਂ ਇੱਕ ਰੂਟੀਨ 'ਤੇ ਚੱਲਦੇ ਨੇ, ਹਨਾ। ਸਾਡੇ
35-35 ਸਾਲ ਇੱਕੋ ਹੀ ਆਰਗੇਨਾਈਜੇਸ਼ਨ 'ਚ ਕੰਮ ਕਰ ਰਹੇ ਨੇ।
ਇੱਕੋ ਹੀ ਰੂਟੀਨ 'ਚ ਚੱਲਦੇ ਨੇ, ਬਿਲਕੁਲ, ਤੇ ਉਹਨਾਂ ਦੀ ਜ਼ਿੰਦਗੀ 'ਚ ਕੁਛ ਨਵਾਂ ਨਹੀਂ ਵਾਪਰਦਾ, ਹਨਾ।
ਹਾਂ। ਹੂੰ
ਅੱਜ ਕੱਲ੍ਹ ਦੀ ਜਿਹੜੀ ਹੁਣ ਵਾਲੀ ਪੀੜ੍ਹੀ ਆ, ਆਪਣੇ ਤੋਂ ਵੀ ਅਗਲੀ ਜਿਹੜੀ ਜਨਰੇਸ਼ਨ ਆ, ਉਹ ਤੁਹਾਨੂੰ ਕਿਉਂ ਐਂ ਲੱਗਦਾ ਵੀ ਉਹਨਾਂ ਦੀ ਲਾਈਫ 'ਚ ਕੋਈ ਸਟੇਬਿਲਿਟੀ ਨਹੀਂ? ਕਿਉਂਕਿ ਉਹ ਹਰ ਦਿਨ ਇੱਕ ਨਵੀਂ ਜ਼ਿੰਦਗੀ ਭਾਲਦੇ ਨੇ, ਹਨਾ। ਤੇ ਮੈਨੂੰ ਲੱਗਦਾ ਉਹ ਆਪਣੇ ਨਾਲੋਂ ਬੈਟਰ ਜਿਉਂ ਰਹੇ ਨੇ।
ਹੂੰ ਹੂੰ ਹੂੰ
ਸਾਡੇ ਇੱਕ ਰਿਸ਼ਤੇਦਾਰ ਨੇ, ਉਹਨਾਂ ਦੇ ਬੱਚੇ ਬਾਹਰੋਂ ਆਏ ਤਾਂ ਉਹਨਾਂ ਨੇ ਮਤਲਬ ਬੜੇ ਮਾਣ ਨਾਲ ਦੱਸਿਆ ਵੀ ਜਿਹੜੇ ਤੁਹਾਡੇ ਦਾਦਾ ਦਾਦੀ ਨੇ, ਉਹਨਾਂ ਨੇ ਤੁਹਾਡੇ ਲਈ ਇੰਨੀ ਜਾਇਦਾਦ ਬਣਾਈ ਆ।
ਹੂੰ
ਤਾਂ ਉਹ ਕਹਿੰਦੇ ਵੀ ਕਿਵੇਂ ਬਣਾਈ? ਕਹਿੰਦੇ ਵੀ 40 ਸਾਲ ਤੋਂ ਖੇਤੀ ਕਰ ਰਹੇ ਨੇ, ਬੜੀ ਜ਼ਮੀਨ ਖਰੀਦ ਰਹੇ ਨੇ, ਹਨਾ।
<laughs> ਹੂੰ
ਤੇ ਉਹ ਨਿਆਣਾ ਕਹਿੰਦਾ ਵੀ, ਕਹਿੰਦਾ ਫਿਰ ਇਹ ਤਾਂ ਕਹਿੰਦਾ ਇਹਨਾਂ ਤੇ ਐਨੀਮਲਸ ਦੇ ਵਿੱਚ ਕੋਈ ਫਰਕ ਹੀ ਨਹੀਂ ਹੋਇਆ। ਕਹਿੰਦੇ ਵੀ ਇਹ ਕਿਵੇਂ? ਕਹਿੰਦੇ ਵੀ ਇਹ ਵੀ 40 ਸਾਲ ਤੋਂ ਇੱਕੋ ਹੀ ਕੰਮ ਕਰ ਰਹੇ ਨੇ ਤੇ ਉਹ ਉਸ ਜਨਰੇਸ਼ਨ ਲਈ ਕਰ ਰਹੇ ਨੇ ਜਿਹਨੂੰ ਪਤਾ ਨਹੀਂ ਇਸ ਚੀਜ਼ ਦੀ ਕੱਲ੍ਹ ਨੂੰ ਰਿਸਪੈਕਟ ਹੈ ਵੀ ਜਾਂ ਨਹੀਂ।
ਹੂੰ।
ਉਹ ਕਹਿੰਦਾ ਵੀ ਤੁਸੀਂ ਕਦੇ ਆਊਟ ਆਫ ਸਟੇਟ ਘੁੰਮਣ ਗਏ ਹੋ? ਉਹ ਕਹਿੰਦੇ ਨਹੀਂ। ਉਹ ਕਹਿੰਦਾ ਵੀ ਜੇ ਆਊਟ ਆਫ ਸਟੇਟ ਨਹੀਂ ਗਏ ਤਾਂ ਆਊਟ ਆਫ ਕੰਟਰੀ ਦਾ ਤਾਂ ਲੌਜਿਕ ਹੀ ਨਹੀਂ ਹੈ ਨਾ।
<laughs>
ਤਾਂ ਮਤਲਬ ਫਿਰ ਤੁਸੀਂ ਕੀ ਕਮਾਇਆ ਉਸ ਜ਼ਿੰਦਗੀ 'ਚੋਂ? ਔਰ ਯਕੀਨ ਮੰਨਿਓ, ਤੁਸੀਂ ਜਦੋਂ ਇੱਕੋ ਰੂਟੀਨ ਨੂੰ ਫੋਲੋ ਕਰਦੇ ਹੋ ਤਾਂ ਤੁਹਾਨੂੰ ਲਾਈਫ 'ਚ ਇੱਕ ਵਾਰ ਰਿਗਰੈਟ ਜ਼ਰੂਰ ਹੁੰਦਾ ਕਿ ਮੈਂ ਆਪਣੇ ਲਈ ਕੀ ਕੀਤਾ, ਹੈ ਨਾ।
ਹਾਂ। ਹੂੰ
ਕਹਿੰਦੇ ਨੇ ਕਿ ਜੇ ਤੁਸੀਂ ਦੁਨੀਆ 'ਚ ਸਭ ਤੋਂ ਖੁਸ਼ ਵਿਅਕਤੀ ਦੇਖਣਾ ਚਾਹੁੰਦੇ ਹੋ ਤਾਂ ਉਹ ਹੁੰਦਾ ਜਿਹੜਾ ਮੂਰਖ ਹੁੰਦਾ, ਕਿਉਂਕਿ ਉਹਨੂੰ ਕੋਈ ਫਿਕਰ ਨਹੀਂ ਹੁੰਦੀ, ਉਹਦੀ ਲਾਈਫ ਦੀ ਕੋਈ ਰੂਟੀਨ ਨਹੀਂ ਹੁੰਦੀ, ਉਹਨੇ ਕੁਛ ਕਮਾਉਣਾ ਨਹੀਂ ਹੁੰਦਾ, ਉਹਨੇ ਕੁਛ ਗਵਾਉਣਾ ਨਹੀਂ ਹੁੰਦਾ।
ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਜ਼ਿੰਦਗੀ 'ਚ ਤੁਸੀਂ ਕੁਛ ਫੋਲੋ ਹੀ ਨਾ ਕਰੋ।
ਲਾਈਫ 'ਚ ਡਿਸਿਪਲਿਨ ਹੋਣਾ ਚਾਹੀਦਾ, ਮਤਲਬ ਮੈਨੇਜਮੈਂਟ ਹੋਣੀ ਚਾਹੀਦੀ ਆ, ਇੱਕ ਸਲੀਕਾ ਤਰਤੀਬ ਹੋਣੀ ਚਾਹੀਦੀ ਆ।
ਹਾਂ, ਬਿਲਕੁਲ।
ਪਰ ਹਾਂ, ਤੁਸੀਂ 35 ਸਾਲਾਂ ਤੋਂ, 40 ਸਾਲਾਂ ਤੋਂ ਇੱਕੋ ਹੀ ਲਗਾਤਾਰ ਕੰਮ ਕਰ ਰਹੇ ਹੋ ਜਾਂ ਇੱਕੋ ਆਰਗੇਨਾਈਜੇਸ਼ਨ 'ਚ ਕੰਮ ਕਰ ਰਹੇ ਹੋ, ਜਾਂ ਆਪਾਂ ਕੁਛ ਕਹਿ ਵੀ ਤੁਸੀਂ ਪਿਛਲੇ 40 ਸਾਲਾਂ ਤੋਂ ਜਾਂ 30 ਸਾਲਾਂ ਤੋਂ ਆਪਣੇ ਲਈ ਕੁਛ ਵੀ ਨਹੀਂ ਕੀਤਾ ਹੈਗਾ, ਹਨਾ?
ਹਾਂ, ਮਤਲਬ ਤੁਸੀਂ ਕਦੇ ਨਾ ਕਦੇ ਅਵੇਸਲੇ ਵੀ ਹੋਣੇ ਚਾਹੀਦੇ ਹੋ। ਤੁਸੀਂ ਇਹ ਨਾ ਸੋਚੋ ਵੀ ਮਤਲਬ ਜਦੋਂ ਤੱਕ ਮੇਰਾ ਆਖਰੀ ਸਾਹ ਨਹੀਂ ਨਿਕਲ ਜਾਂਦਾ ਉਦੋਂ ਤੱਕ ਇਹ ਘਰ ਵੀ ਮੇਰੇ ਸਿਰ 'ਤੇ ਹੀ ਖੜ੍ਹਾ, ਮੇਰੇ ਬੱਚੇ ਵੀ ਮੇਰੇ ਕਰਕੇ ਕੁਛ ਬਣਨਗੇ ਜ਼ਿੰਦਗੀ 'ਚ, ਜਾਂ ਫਿਰ ਮੇਰਾ ਆਲਾ ਦੁਆਲਾ ਵੀ ਮੇਰੇ ਤੋਂ ਖੁਸ਼ ਰਵੇ, ਮੇਰੇ ਘਰ ਪਰਿਵਾਰ ਵੀ ਮੇਰੇ ਤੋਂ ਖੁਸ਼ ਰਹਿਣ, ਇਹੋ ਜਿਹਾ ਕੁਛ ਨਹੀਂ ਹੁੰਦਾ।
ਹੂੰ
ਤੁਸੀਂ ਅੱਜ ਅੱਖਾਂ ਮੀਚ ਲਓਗੇ ਨਾ, ਮੈਂ ਇਹ ਚੀਜ਼ ਦਾ ਆਹ ਪੂਰੇ ਹਫਤੇ 'ਚ ਐਕਸਪੀਰੀਅੰਸ ਕੀਤਾ ਹੈ ਨਾ, ਮੈਂ ਆਪਣੇ ਪਰਿਵਾਰ ਤੋਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਅੱਜ ਅੱਖਾਂ ਮੀਚ ਲਓਗੇ ਨਾ ਤਾਂ ਉਸ ਹਫਤੇ ਇੱਕ ਸਮਾਜਿਕ ਮਤਲਬ ਉਹਦੇ ਕਰਕੇ ਰਹਿਣ ਸਹਿਣ ਕਰਕੇ ਜਾਂ ਸਮਾਜ ਨੂੰ ਤੁਸੀਂ ਜਵਾਬਦੇਹ ਹੁੰਦੇ ਹੋ ਤਾਂ ਤੁਹਾਡੀ ਉਹ ਪੂਰੀ ਧਾਰਮਿਕ ਕਿਰਿਆ ਕੀਤੀ ਜਾਂਦੀ ਆ ਨਾ ਜਿਹੜੀ ਇੱਕ ਬੰਦੇ ਦੀ ਰੁਖਸਤੀ 'ਤੇ ਹੁੰਦੀ ਆ।
ਹੂੰ ਹੂੰ
ਪਰ ਯਕੀਨ ਮੰਨਿਓ ਕਿ ਜੇ ਤੁਸੀਂ ਸੋਚਦੇ ਹੋ ਵੀ ਜਿੱਦਣ ਮੈਂ ਮਰ ਗਿਆ ਮਤਲਬ ਧਰਤੀ ਫਟ ਜੂ ਜਾਂ ਅਸਮਾਨ ਥੱਲੇ ਡਿੱਗ ਜੂ, ਇਹ ਕੁਛ ਵਾਪਰ ਜੂ, ਤਾਂ ਨਹੀਂ।
ਹੂੰ ਹੂੰ
ਲੋਕ ਹਫਤੇ 'ਚ, 10 ਦਿਨ 'ਚ, ਇੱਕ ਮਹੀਨੇ 'ਚ ਤੁਹਾਨੂੰ ਤੁਹਾਡੇ ਜਾਣ ਤੋਂ ਬਾਅਦ ਨੋਰਮਲ ਹੋ ਜਾਂਦੇ ਆ।
ਹੂੰ
ਇਸ ਲਈ ਮਤਲਬ ਹੁੰਦਿਆਂ ਹੋਇਆਂ ਤੁਸੀਂ ਆਪਣੇ ਆਪ ਨੂੰ ਨਾ ਮਾਰੋ। ਜੋ ਤੁਹਾਡੇ ਸ਼ੌਂਕ ਨੇ, ਜੋ ਚੀਜ਼ਾਂ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਉਹ ਇਲਜ਼ਾਮ ਦੂਜਿਆਂ 'ਤੇ ਸਿਰ ਨਾ ਧਰੀ ਚੱਲੋ ਵੀ ਮੈਂ ਆਹ ਜ਼ਿੰਮੇਵਾਰੀ 'ਚ ਫਸਿਆ ਰਿਹਾ, ਮੈਂ ਤਾਂ ਨਹੀਂ ਕਰ ਸਕਿਆ, ਮੈਂ ਇੰਨੇ ਸਾਲ ਬੱਚੇ ਪਾਲਦਾ ਰਿਹਾ, ਮੈਂ ਨੌਕਰੀ ਨਹੀਂ ਕਰ ਸਕਿਆ, ਮੈਂ ਇੰਨੇ ਸਾਲ ਘਰ ਦੇਖਦੀ ਰਹੀ ਤਾਂ ਮੇਰਾ ਆਹ ਸ਼ੌਂਕ ਅਧੂਰਾ ਰਹਿ ਗਿਆ, ਜਾਂ ਬੰਦੇ ਵੀ ਇਹ ਚੀਜ਼ ਹੈ ਨਾ ਇਲਜ਼ਾਮ ਦਿੰਦੇ ਨੇ।
ਹੂੰ
ਮੈਨੂੰ ਲੱਗਦਾ ਵੀ ਉਹ ਸਭ ਤੋਂ ਵੱਡੀ ਕਾਇਰਤਾ ਹੁੰਦੀ ਆ ਸਾਡੀ, ਹੈ ਨਾ।
ਹੂੰ ਹੂੰ
ਤੁਸੀਂ ਇੱਕ ਦਿਨ ਛੱਡ ਕੇ ਚਲੇ ਜਾਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਹਫਤੇ 'ਚ, ਮਹੀਨੇ 'ਚ ਇੱਕ ਛੁੱਟੀ ਕਰ ਲਓਗੇ ਤਾਂ ਉਹਦਾ ਜ਼ਿੰਦਗੀ 'ਚ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਹੈ ਨਾ।
ਹੂੰ।
ਪਰ ਹਾਂ, ਉਹ ਇੱਕ ਛੁੱਟੀ ਤੁਹਾਨੂੰ ਕਿੰਨਾ ਮੈਂਟਲੀ ਡੀਟੌਕਸ ਕਰ ਦਿੰਦੀ ਆ, ਘਰ ਦਾ ਇੱਕ ਦਿਨ ਛੱਡਿਆ ਹੋਇਆ ਕੰਮ ਤੁਹਾਨੂੰ ਕਿੰਨਾ ਰਿਲੀਫ ਦਿੰਦਾ, ਹੈ ਨਾ।
ਬਿਲਕੁਲ। ਹਾਂ, ਬਿਲਕੁਲ।
ਜਾਂ ਜੇ ਰੱਬ ਨੇ ਤੁਹਾਨੂੰ ਇੰਨੀ ਕੁ ਹੈਸੀਅਤ ਦਿੱਤੀ ਆ ਵੀ ਤੁਸੀਂ ਉਹ ਕੰਮ ਕਿਸੇ ਹੋਰ ਤੋਂ ਕਰਵਾ ਸਕਦੇ ਹੋ, ਤਾਂ ਤੁਹਾਨੂੰ ਮੈਨੂੰ ਲੱਗਦਾ ਉਸ ਦਿਨ ਸੱਚੀ ਉਸ ਜ਼ਿੰਦਗੀ 'ਚੋਂ ਐਬਸੈਂਟ ਹੋਣਾ ਚਾਹੀਦਾ। ਇੱਕ ਛੋਟੀ ਜਿਹੀ ਗੱਲ ਮੈਂ ਕਰਦੀ ਹਾਂ, ਮੇਰੀ ਗੱਲ ਲੰਮੀ ਹੋ ਜਾਊ। ਇੱਕ ਦਿਨ ਮੈਂ ਗੁਰਵਿੰਦਰ ਨੂੰ ਕਿਹਾ ਵੀ ਆਪਣਾ ਛੋਟਾ ਜਿਹਾ ਲਾਅਨ ਆ, ਹੈ ਨਾ, ਵੀ ਇਹਨੂੰ ਸਾਫ਼ ਕਰਨ ਲਈ ਆਪਾਂ ਮਾਲੀ ਲਾਇਆ ਹੋਇਆ, ਵੀ ਇਹ ਤਾਂ ਤੁਸੀਂ ਵੀ ਕਰ ਸਕਦੇ ਹੋ।
ਹੂੰ ਹੂੰ।
ਉਹ ਕਹਿੰਦੇ ਵੀ ਫਿਰ ਮਾਲੀ ਕੌਣ ਹੋਊਗਾ, ਹੈ ਨਾ, ਮਤਲਬ ਉਹਨੇ ਵੀ ਤਾਂ ਕਿਤੇ ਜਾ ਕੇ ਕਮਾਉਣਾ ਹੀ ਆ, ਵੀ ਜੇ ਆਪਾਂ ਉਹਨੂੰ ਇੰਨੇ ਪੈਸਿਆਂ 'ਚੋਂ ਥੋੜ੍ਹੇ ਜਿਹੇ ਪੈਸੇ ਦੇ ਸਕਦੇ ਹਾਂ ਤਾਂ ਉਹ ਵੀ ਕਿੱਤੇ ਲੱਗਿਆ ਹੋਇਆ ਅਤੇ ਮੈਂ ਵੀ ਥੋੜ੍ਹਾ ਵਿਹਲਾ, ਹੈ ਨਾ।
<laughs>
ਤੇ ਪਰ ਅਸੀਂ ਔਰਤਾਂ ਨਹੀਂ ਇਹ ਚੀਜ਼ ਸੋਚਦੀਆਂ, ਹੈ ਨਾ।
ਹਾਂ, ਬਿਲਕੁਲ। ਮੈਂ ਨਾ ਛੋਟੀਆਂ ਛੋਟੀਆਂ ਹੋਰ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਇੱਕ ਤਾਂ ਜਿਵੇਂ ਤੁਸੀਂ ਕਿਹਾ ਵੀ ਕਦੇ ਕਦੇ ਜ਼ਿੰਦਗੀ 'ਚ ਅਵੇਸਲੇ ਹੋਣਾ ਵੀ ਵਧੀਆ ਹੁੰਦਾ ਆ, ਹਨਾ। ਜਿਵੇਂ ਇਹ ਹੁੰਦਾ ਜਦੋਂ ਤੁਸੀਂ ਰੋਜ਼ ਨਹਾ ਰਹੇ ਹੋ, ਤੁਸੀਂ ਇੱਕ ਦਿਨ ਛੁੱਟੀ ਵਾਲੇ ਦਿਨ ਨਾ ਨਹਾਤੇ ਤੁਹਾਨੂੰ ਵਧੀਆ ਲੱਗਦਾ।
ਸਹੀ ਗੱਲ।
ਤੁਹਾਨੂੰ ਵਧੀਆ ਲੱਗਦਾ, ਹਨਾ। ਤੇ ਦੂਸਰਾ, ਜਿਵੇਂ ਆਪਣੇ ਬਹੁਤ ਚਰਚਿਤ ਪੱਤਰਕਾਰ ਨੇ ਰਵੀਸ਼ ਕੁਮਾਰ, ਜਦੋਂ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਲਈ ਮੈਗਸੇਸੇ ਅਵਾਰਡ ਮਿਲਿਆ ਤਾਂ ਉਹਨਾਂ ਨੇ ਇੱਕ ਪੋਸਟ ਬਹੁਤ ਸੋਹਣੀ ਲਿਖੀ ਸੀ, ਮੈਨੂੰ ਪੂਰੀ ਨਹੀਂ ਯਾਦ, ਪਰ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਮੈਂ ਹੁਣ ਤੱਕ ਕੰਮ ਪਿੱਛੇ ਹੀ ਭੱਜਿਆ, ਮੈਂ ਕੰਮ ਪਿੱਛੇ ਹੀ ਜਿਉਇਆ, ਜਿਹੜਾ ਕਿ ਬਹੁਤ ਗਲਤ ਆ, ਇੱਦਾਂ ਕਰਨਾ ਨਹੀਂ ਚਾਹੀਦਾ। ਜ਼ਿੰਦਗੀ 'ਚ ਕਹਿੰਦੇ ਹੋਰ ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਤੁਸੀਂ ਖਾਣਾ ਬਣਾਉਣਾ ਸਿੱਖੋ, ਤੁਸੀਂ ਬੂਟੇ ਲਾਉਣੇ ਸਿੱਖੋ, ਤੁਸੀਂ ਬੂਟਿਆਂ ਦੀ ਸਫਾਈ ਰੱਖਣੀ ਸਿੱਖੋ, ਤੁਸੀਂ ਪਰਿਵਾਰ ਦੇ ਨਾਲ, ਤੁਸੀਂ ਆਪਣੇ ਬੱਚਿਆਂ ਦੇ ਸਕੂਲ ਜਾਓ, ਤੁਸੀਂ ਆਪਣੇ ਬੱਚਿਆਂ ਦੀ ਰੂਟੀਨ ਦੇਖੋ। ਜ਼ਿੰਦਗੀ 'ਚ ਕਹਿੰਦੇ ਕੰਮ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਖੂਬਸੂਰਤ ਚੀਜ਼ਾਂ ਨੇ, ਜਿਹੜੀਆਂ ਕਿ ਤੁਹਾਨੂੰ ਲਾਈਫ 'ਚ ਲੈ ਕੇ ਆਉਣੀ, ਮਤਲਬ ਆਪਣੀ ਰੂਟੀਨ ਦਾ ਹਿੱਸਾ ਬਣਾਉਣੀਆਂ ਚਾਹੀਦੀਆਂ ਨੇ। ਤੁਸੀਂ ਸਿਰਫ ਕੰਮ ਦੇ ਲਈ ਜੋ, ਕਹਿੰਦੇ ਇਹ ਜ਼ਿੰਦਗੀ ਨਹੀਂ ਹੁੰਦੀ। ਮੈਂ ਕਿਉਂ ਕਹਿੰਦੇ ਮੈਂ ਸਿਰਫ ਇਹੀ ਕੀਤਾ ਆ ਤਾਂ ਮੈਨੂੰ ਲੱਗਦਾ ਵੀ ਮੈਂ ਕੁਛ ਖਾਸ ਨਹੀਂ ਕੀਤਾ। ਤੇ ਮੈਂ ਇਹੀ ਸਲਾਹ ਦੇਣਾ ਚਾਹੂੰਗਾ ਕਿ <coughs> ਜ਼ਿੰਦਗੀ ਨੂੰ <coughs> ਜ਼ਿੰਦਗੀ ਦੀ ਤਰ੍ਹਾਂ ਤੁਸੀਂ ਜਿਉਵੋ, ਹੈ ਨਾ।
ਬਿਲਕੁਲ।
ਤੇ ਜਿਹੜੇ ਇੱਕ ਤੁਸੀਂ ਕਿ ਭਰਮ ਕਿਹਾ ਵੀ ਜਦੋਂ ਬੰਦਾ ਚਲਿਆ ਜਾਂਦਾ ਹੈ ਨਾ, ਉਸ ਤੋਂ ਬਾਅਦ 2-4 ਦਿਨਾਂ ਦਾ ਹੀ ਹੁੰਦਾ ਜਾਂ ਹਫ਼ਤੇ ਦਾ ਹੁੰਦਾ ਵੱਧ ਤੋਂ ਵੱਧ, ਹੈ ਨਾ, ਉਸ ਤੋਂ ਬਾਅਦ ਅਸੀਂ ਐਡਜਸਟਮੈਂਟ ਲੱਭ ਲੈਂਦੇ ਹਾਂ ਉਸ ਚੀਜ਼ ਦੀ। ਜਿਵੇਂ ਹੁਣ ਤੁਸੀਂ ਦੇਖੋ, ਆਪਾਂ ਇੰਨੇ ਟਾਈਮ ਤੋਂ 70-71 ਐਪੀਸੋਡ ਆਪਾਂ ਇਕੱਠੇ gal te gal ਦੇ ਕੀਤੇ, ਹੈ ਨਾ। 2 ਐਪੀਸੋਡ 'ਚ ਮੈਂ ਹੈ ਨਹੀਂ ਸੀ, ਮੈਂ ਦੇਖਿਆ, ਮੈਂ ਕਿਹਾ ਲੋਕਾਂ ਨੇ ਯਾਦ ਤਾਂ ਕੀਤਾ ਹੋਣਾ, ਹੈ ਨਾ।
ਬਿਲਕੁਲ, ਦੇਖ ਲਓ।
ਪਰਸਨਲੀ ਮੈਨੂੰ 2 ਜਾਂ 3 ਮੈਸੇਜ ਆਏ ਹੋਣੇ ਨੇ, ਮੈਨੂੰ ਲੱਗਦਾ 2 ਜਾਂ 3 ਕਮੈਂਟ ਆਏ ਹੋਣੇ ਨੇ ਵੀ ਜਿੱਥੇ ਕਿਸੇ ਨੇ ਪੁੱਛਿਆ ਹੋਊਗਾ ਵੀ GurdeepGrewal ਕਿੱਥੇ ਆ। ਹਾਲਾਂਕਿ ਇਹ ਪ੍ਰੋਗਰਾਮ ਆਪਾਂ ਸ਼ੁਰੂ ਤੋਂ ਲੈ ਕੇ, ਪਹਿਲੇ ਐਪੀਸੋਡ ਤੋਂ ਲੈ ਕੇ 70 ਐਪੀਸੋਡ ਆਪਾਂ ਇਕੱਠੇ ਇਕੱਠੇ ਕੀਤੇ ਆ ਨਾ।
ਇਕੱਠੇ ਕਰ ਰਹੇ ਹਾਂ, ਬਿਲਕੁਲ।
ਸੋ ਇਹ ਵੀ ਇੱਕ ਤੁਹਾਡਾ ਵਹਿਮ ਹੁੰਦਾ ਕਿ ਤੁਸੀਂ ਮਤਲਬ ਲੋਕਾਂ ਦੀ ਜ਼ਿੰਦਗੀ ਦਾ ਇੱਕ ਪਰਮਾਨੈਂਟ ਹਿੱਸਾ ਬਣ ਗਏ ਹੋ, ਹਨਾ, ਕਿਉਂਕਿ ਅੱਜ ਕੱਲ੍ਹ ਇੰਨੀਆਂ ਚੋਇਸਿਸ ਨੇ, ਇੰਨੇ ਤੁਹਾਡੇ ਕੋਲੇ ਆਪਸ਼ਨਸ ਨੇਗੇ, ਤੁਸੀਂ ਨਹੀਂ ਹੈਗੇ ਤਾਂ ਕੋਈ ਹੋਰ ਬਹੁਤ ਛੇਤੀ ਤੁਹਾਡਾ ਅਗਲੇ ਹੀ ਸੈਕਿੰਡ ਤੁਹਾਡਾ ਬਦਲ ਮਿਲ ਜਾਂਦਾ ਹੁੰਦਾ ਆ।
ਹੂੰ
ਪਰ ਤੁਹਾਨੂੰ ਵਹਿਮ ਹੁੰਦਾ ਆ ਕਿ ਨਹੀਂ, ਤੁਹਾਡੇ ਤੋਂ ਬਿਨਾਂ ਕੁਛ ਨਹੀਂ ਹੋਣਾ, ਜਾਂ ਤੁਹਾਡੀ ਜਗ੍ਹਾ ਜਗ੍ਹਾ ਕੋਈ ਹੋਰ ਨਹੀਂ ਲੈ ਸਕਦਾ ਹੈਗਾ, ਜਾਂ ਜੇ ਤੁਸੀਂ ਨਹੀਂ ਹੋਵੋਗੇ ਤਾਂ ਤੁਹਾਨੂੰ ਇੱਥੇ ਮਿਸ ਕੀਤਾ ਜਾਊਗਾ। ਕਰਦੇ ਹੋਣਗੇ ਲੋਕੀ ਬਹੁਤ ਥੋੜ੍ਹੇ ਟਾਈਮ ਲਈ, ਪਰ ਕਿਉਂਕਿ ਅੱਜ ਕੱਲ੍ਹ ਆਪਸ਼ਨਸ ਇੰਨੇ ਹੋ ਗਏ ਤੇ ਦੂਸਰਾ ਅੱਜ ਕੱਲ੍ਹ ਭੱਜ ਦੌੜ ਹਰ ਇੱਕ ਦੀ ਜ਼ਿੰਦਗੀ 'ਚ ਇੰਨੀ ਆ, ਕਿਸੇ ਕੋਈ ਇੰਨਾ ਵੇਲ ਹੀ ਨਹੀਂ ਹੈਗਾ ਵੀ ਮੈਂ ਤੁਹਾਡੇ 'ਤੇ 10 ਮਿੰਟ ਲਾਵਾਂ, ਪੁੱਛਾਂ ਨਾ ਵੀ ਤੁਸੀਂ ਕਿੱਥੇ ਸੀ, ਕਿਉਂ ਨਹੀਂ, ਹੈ ਨਾ।
ਹੂੰ
ਅਗਲੇ ਕੋਲੇ ਨਹੀਂ ਇੰਨਾ ਟਾਈਮ ਹੈਗਾ। ਸੋ ਆਪਣੇ ਲਈ ਸਮਾਂ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਤੁਸੀਂ ਜ਼ਿੰਦਗੀ 'ਚ ਜ਼ਿੰਮੇਵਾਰੀਆਂ 'ਚ ਪਏ ਹੋਏ ਹੋ, ਤੁਹਾਨੂੰ ਨਿਭਾਉਣੀਆਂ ਪੈਣਗੀਆਂ, ਪਰ ਤੁਸੀਂ ਨਿਰਾ ਪੂਰਾ ਕਿਸੇ ਦੇ ਹੈਲਪਰ ਬਣ ਗਏ, ਹੈ ਨਾ, ਤਾਂ ਇਹ ਨਹੀਂ ਹੋਣਾ ਚਾਹੀਦਾ। ਕਿਸੇ ਦੇ ਹੈਲਪਰ ਬਣ ਕੇ ਜ਼ਿੰਦਗੀ ਨਾ ਜਿਉਵੋ, ਆਪਦੇ ਲਈ ਜਿਉਵੋ। ਤੁਸੀਂ ਇੱਕ ਏਜ ਤੋਂ ਬਾਅਦ ਜਾ ਕੇ ਸੋਚਣ ਲੱਗ ਜਾਂਦੇ ਹੋ ਕਿ ਨਹੀਂ, ਹੁਣ ਤਾਂ ਬੱਚਿਆਂ ਲਈ ਹੀ ਸਾਰਾ ਕੁਝ ਕਰਨਾ। ਨਹੀਂ, ਅਗਰ ਤੁਸੀਂ 50 ਸਾਲ 'ਚ ਆ ਕੇ ਵੀ ਤੁਹਾਨੂੰ ਲੱਗਦਾ ਕਿ ਮੈਂ ਕੁਛ ਨਵੀਂ ਚੀਜ਼ ਸਿੱਖਣਾ ਚਾਹੁੰਦੇ, ਜਿਵੇਂ ਉਹ ਭੈਣ ਕਹਿੰਦੇ ਵੀ ਮੈਂ ਆਪਦੇ ਬੇਟੇ ਨੂੰ ਕਿਹਾ, ਅਰੁਣਪ੍ਰੀਤ ਕਹਿੰਦੇ ਵੀ ਮੈਂ ਸਕੇਟਿੰਗ ਸਿੱਖਣੀ ਆ। ਉਹ ਕਹਿੰਦੇ ਮੰਮਾ ਹੁਣ? ਉਹ ਕਹਿੰਦੇ why not, ਵੀ ਮੈਂ ਮਤਲਬ ਉਹ 40 ਦੇ ਨੇੜੇ ਨੇਗੇ, ਵੀ ਮੈਂ ਸਕੇਟਿੰਗ ਨਹੀਂ ਸਿੱਖ ਸਕਦੀ?
ਹੂੰ
ਉਹ ਕਹਿੰਦੇ ਨਹੀਂ, ਤੁਸੀਂ ਤਾਂ ਹੁਣ ਬਹੁਤ ਵੱਡੇ ਹੋ ਗਏ। ਉਹ ਕਹਿੰਦੇ ਫੇਰ ਹਨਾ? ਸੋ ਸਾਡੀ ਮੈਂਟੈਲਿਟੀ ਇਹ ਆ ਵੀ ਅਸੀਂ ਸੈੱਟ ਕੀਤਾ ਹੋਇਆ ਵੀ 30 ਸਾਲ ਤੋਂ ਬਾਅਦ ਆ ਨਹੀਂ ਕਰਨਾ, 35 ਤੋਂ ਬਾਅਦ ਆ ਨਹੀਂ ਕਰਨਾ, 40 ਤੋਂ ਬਾਅਦ ਅਸੀਂ ਆਪਣੇ ਬਾਰੇ ਜਮਾਂ ਹੀ ਨਹੀਂ ਸੋਚਣਾ, ਫਿਰ ਤਾਂ ਅਸੀਂ ਜਮਾਂ ਹੀ ਆਪਦੇ ਨਿਆਣਿਆਂ ਬਾਰੇ ਜਾਂ ਅੱਗੋਂ ਨਿਆਣਿਆਂ ਦੇ ਨਿਆਣਿਆਂ ਬਾਰੇ ਸੋਚਣਾ ਆ, ਹਨਾ?
ਬਿਲਕੁਲ।
ਸੋ ਜਿਸ ਏਜ 'ਚ ਜਾ ਕੇ ਵੀ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਲਈ ਕੁਝ ਕਰਨਾ ਆ, ਤਾਂ ਪਹਿਲਾਂ ਤਾਂ ਸ਼ੁਰੂ ਤੋਂ ਆਪਣੇ ਲਈ ਸਮਾਂ ਕੱਢੋ, ਆਪਣੇ ਸ਼ੌਂਕ ਲਈ, ਆਪਣੀ ਪਛਾਣ ਲਈ, ਅਤੇ ਉਮਰ ਨੂੰ ਕਿਸੇ ਵੀ ਚੀਜ਼ ਅੱਗੇ ਲਿਆ ਕੇ ਖੜਾ ਨਾ ਕਰੋ ਕਿ ਇਹ ਮੇਰੀ ਰੁਕਾਵਟ ਆ।
ਗੁਰਦੀਪ, ਮੁੱਕਦੀ ਗੱਲ ਇਹ ਆ ਵੀ ਬਦਲ ਹਰ ਚੀਜ਼ ਦਾ, ਉਹ ਚਾਹੇ ਇਨਸਾਨ ਆ, ਚਾਹੇ ਉਹ ਕੋਈ ਦੁਨੀਆ ਦੀ ਵੈਸੇ ਕੋਈ ਸ਼ੈ ਆ, ਕੋਈ ਮਸ਼ੀਨਰੀ ਆ, ਕੁਛ ਵੀ ਆ, ਬਦਲ ਹਰ ਇੱਕ ਚੀਜ਼ ਦਾ, ਹਨਾ।
ਹਾਂ,
ਤੇ ਉਹ ਤੁਹਾਨੂੰ ਜਿੰਨੀ ਛੇਤੀ ਸਮਝ ਆ ਜਾਊਗਾ, ਉਹ ਤੁਹਾਨੂੰ ਓਨਾ ਵਧੀਆ ਰਹਿੰਦਾ, ਹਨਾ। ਕਈ ਵਾਰੀ ਕਈ ਰਿਸ਼ਤੇ ਇੰਨੇ ਸੋਹਣੇ ਹੁੰਦੇ ਆ ਵੀ ਤੁਹਾਨੂੰ ਲੱਗਦਾ ਕਿ ਜਿਸ ਦਿਨ ਇਹਨੂੰ ਮਤਲਬ ਮਾੜਾ ਜਿਹਾ ਵੀ ਕੁਛ ਹੋ ਗਿਆ, ਮੈਂ ਇਹਦੇ ਬਿਨਾਂ ਜੀ ਨਹੀਂ ਸਕੂੰਗਾ, ਹਨਾ। ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਉਂਦੇ ਦੇਖਦੇ ਹੋ।
ਦੇਖਦੇ ਹੋ, ਬਿਲਕੁਲ।
ਤੇ ਦੂਜੀ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਲੋਕੀ ਕਹਿੰਦੇ ਨੇ ਵੀ 84 ਲੱਖ ਜੂਨਾਂ ਤੋਂ ਬਾਅਦ ਸਾਨੂੰ ਇਹ ਜਨਮ ਮਿਲਦਾ, ਹਨਾ। ਤਾਂ ਮੈਨੂੰ ਲੱਗਦਾ ਵੀ ਇਸ ਜਨਮ ਨੂੰ ਨਾ ਤੁਸੀਂ ਘੜੀਸੋ ਨਾ, ਹਨਾ, ਜਿਉਂ ਲਓ ਇਹਨੂੰ, ਸੱਚੀ ਜਿਉਂ ਲਓ।
ਜਿਉਂ ਲਓ, ਸਹੀ ਗੱਲ ਆ, ਹਾਂ।
ਤੇ ਮੇਰੇ ਤੁਹਾਡੇ ਵਰਗੇ ਲੋਕਾਂ ਨੂੰ ਮੈਨੂੰ ਲੱਗਦਾ ਮੈਨੂੰ ਤਾਂ 35 37 ਸਾਲ ਤੋਂ ਬਾਅਦ ਇਹ ਸਮਝ ਆਈ ਆ ਵੀ ਇਹ ਜ਼ਿੰਦਗੀ ਮੇਰੇ ਜਿਉਣ ਲਈ ਵੀ ਸੀਗੀ, ਹਨਾ। ਤੇ ਨਹੀਂ ਤਾਂ ਸਾਨੂੰ ਮਤਲਬ ਸਿਖਾ ਦਿੱਤਾ ਜਾਂਦਾ ਸੱਚੀ, ਅਸੀਂ ਇਨਸਾਨਾਂ ਨੂੰ ਦੇਖ ਕੇ ਹੋਰ ਚਾਹੇ ਕੁਛ ਸਿੱਖੀਏ ਨਾ ਸਿੱਖੀਏ, ਪਰ ਆਹ ਝੂਠੀਆਂ ਜਿਹੀਆਂ ਕਦਰਾਂ ਕੀਮਤਾਂ ਜਿਹੀਆਂ ਬਹੁਤ ਸਿੱਖ ਜਾਂਦੇ ਹਾਂ ਵੀ ਨਹੀਂ, ਮਤਲਬ ਇੱਕ ਲਾਈਨ ਹੁੰਦੀ ਆ, ਉਹਦੇ ਅੰਦਰ ਰਹਿ ਕੇ ਜ਼ਿੰਦਗੀ ਜਿਉਣੀ ਆ, ਮਨਪਸੰਦ ਪਾਉਣਾ ਨਹੀਂ, ਖਾਣਾ ਨਹੀਂ, ਉਹਨੂੰ ਦੇਖ ਕੇ ਲੋਕ ਕੀ ਕਹਿਣਗੇ, ਕੀ ਸੁਣਨਗੇ। ਅਸਲ 'ਚ ਕੋਈ ਕਿਸੇ ਨੂੰ ਦੇਖ ਕੇ ਨਾ ਕੁਛ ਕਹਿੰਦਾ ਨਾ ਕੋਈ ਸੁਣਦਾ। ਜਿਹੜਾ ਕਹਿੰਦਾ ਉਹ ਇੱਕ ਛੋਟਾ ਜਿਹਾ ਸਾੜਾ ਪਿਆ ਹੁੰਦਾ ਤੁਹਾਡੇ ਅੰਦਰ, ਜਿਹੜਾ ਤੁਸੀਂ ਐਕਸਪ੍ਰੈਸ ਕਰਦੇ ਹੋ ਵੀ ਹਾਏ ਤੂੰ ਆਹ ਕਿਉਂ ਪਾ ਲਿਆ, ਤੂੰ ਆਹ ਕਿਉਂ ਖਾ ਲਿਆ। ਜਿੰਨਾ ਲੋਕਾਂ ਲਈ ਜ਼ਿੰਦਗੀ 'ਚ ਇਹਨਾਂ ਚੀਜ਼ਾਂ ਦੀ ਅਹਿਮੀਅਤ ਨਹੀਂ, ਉਹ ਤਾਂ ਕਿਸੇ ਨੂੰ ਨੋਟਿਸ ਵੀ ਨਹੀਂ ਕਰਦੇ, ਹਨਾ।
ਬਿਲਕੁਲ ਸਹੀ ਗੱਲ ਆ, ਹਾਂ।
ਤੇ ਇਸ ਲਈ ਜੇ ਸੱਚੀ 84 ਲੱਖ ਤੋਂ ਬਾਅਦ ਮਤਲਬ ਤੁਹਾਨੂੰ ਮਿਲਿਆ ਤੇ ਤੁਸੀਂ ਐਵੇਂ ਜੀ ਰਹੇ ਹੋ ਤਾਂ ਲਾਹਨਤ ਆ ਤੁਹਾਡੇ ਤੇ, ਹਨਾ।
ਬਿਲਕੁਲ ਸਹੀ ਗੱਲ ਆ। ਅਸੀਂ ਨਾ ਕੱਲ੍ਹ ਪਰਸੋਂ ਹੀ ਗੱਲ ਕਰ ਰਹੇ ਸੀਗੇ ਵੀ ਕੁਛ ਗੱਲ ਕਰ ਰਹੇ ਸੀ ਵੀ ਸੇਵਿੰਗ ਨਹੀਂ ਰਹਿੰਦੀ ਹੈਗੀ ਜਾਂ ਇੱਦਾਂ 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 ਕਰਕੇ। ਉਹ ਮੈਂ ਦੱਸਣ ਲੱਗੀ, ਮੈਂ ਕਿਹਾ ਮੇਰੇ ਹਸਬੈਂਡ ਨੂੰ ਤੁਸੀਂ ਇੱਕ ਦਿਨ 'ਚ ਲੱਖ ਰੁਪਇਆ ਦੇ ਦੋਗੇ ਨਾ, ਵੀ ਇਹ ਤਾਂ ਖਰਚ ਕੇ ਹੀ ਮੁੜਨਾ ਨਾ। ਮੈਂ ਕਿਹਾ ਉਹ ਲੱਖ ਦੇ ਉੱਪਰੋਂ ਦੀ ਕਰਜ਼ਾ ਚੜਾ ਕੇ ਆਉਣਗੇ ਨਾ ਵੀ। ਮੈਂ ਕਿਹਾ ਪਰ ਮੈਨੂੰ ਲੱਗਦਾ ਵੀ ਉਹਨਾਂ ਨੂੰ ਲਾਈਫ 'ਚ ਕੋਈ ਰਿਗਰੈਟ ਨਹੀਂ ਆ, ਵੀ ਉਹ ਆਪਣੀ ਲਾਈਫ ਨੂੰ ਫੁੱਲ ਔਨ ਜਿਉਂਦੇ ਨੇ, ਜਿੱਥੇ ਪਰਿਵਾਰ ਲਈ ਖੜਨਾ ਖੜਦੇ ਵੀ ਨੇ, ਪਰ ਇਹ ਨਹੀਂ ਹੈਗਾ ਵੀ ਉਹਨਾਂ ਨੇ ਆਪਦੇ 'ਤੇ ਕਦੇ ਪੈਸਾ ਨਹੀਂ ਲਾਇਆ ਜਾਂ ਵੀ ਕਿਉਂ, ਕਿਉਂਕਿ ਮੇਰੇ ਸਿਰ ਤਾਂ ਘਰ ਦੀ ਜ਼ਿੰਮੇਵਾਰੀ ਆ, ਹੈ ਨਾ, ਜਾਂ ਸਾਰਾ ਖਰਚਾ ਮੈਂ ਚੱਕਣਾ ਆ, ਵੀ ਉਸ ਚੱਕਰ 'ਚ ਉਹਨਾਂ ਨੇ ਆਪਦੇ 'ਤੇ ਕਦੇ ਪੈਸਾ ਨਹੀਂ ਲਾਇਆ ਜਾਂ ਆਪਦੇ ਲਈ ਕੋਈ ਚੀਜ਼ ਨਹੀਂ ਲਈ, ਹੈ ਨਾ। ਸਗੋਂ ਤੇ ਸਭ ਤੋਂ ਪਹਿਲਾਂ ਉਹ ਲੈ ਕੇ ਆਉਂਦੇ ਨੇ ਆਪਦੇ ਲਈ, ਹੈ ਨਾ, ਆਪਦੇ ਬਰਥਡੇ 'ਤੇ ਆਪਦੇ ਲਈ ਗਿਫਟ ਉਹ ਲੈਂਦੇ ਨੇਗੇ। ਸੋ ਮੈਨੂੰ ਲੱਗਦਾ ਕਿ ਠੀਕ ਆ, ਜਿੱਥੇ ਤੁਹਾਡਾ ਖੜਨਾ ਬਣਦਾ ਉੱਥੇ ਖੜੋ, ਪਰ ਇਹ ਨਾ ਕਰੋ ਵੀ ਨਹੀਂ ਨਹੀਂ ਹੁਣ ਤਾਂ ਮੈਂ ਜ਼ਿੰਦਗੀ 'ਚ ਆਪਦੇ ਲਈ ਨਹੀਂ ਕੁਛ ਕਰਨਾ, ਹੁਣ ਮੈਂ ਦੂਜਿਆਂ ਲਈ ਹੀ ਜਿਉਣਾ ਆ, ਹੈ ਨਾ।